ਅੱਜ ਟਰੈਕਟਰ ਮਾਰਚ ਕੀਤੇ ਜਾ ਰਹੇ ਆ, ਉੱਥੇ ਹੀ ਭਾਜਪਾ ਦੇ ਸੀਨੀਅਰ ਆਗੂਆਂ ਦੇ ਘਰ ਦੇ ਬਾਹਰ ਵੀ ਧਰਨੇ ਚੱਲ ਰਹੇ ਨੇ। ਤਸਵੀਰ ਹੈਗੀ ਹੈ ਕੈਪਟਨ ਅਮਰਿੰਦਰ ਸਿੰਘ ਦਾ ਮੋਤੀ ਮਹਿਲ ਹੈ ਔਰ ਮਹਾਰਾਣੀ ਪ੍ਰਨੀਤ ਕੌਰ ਦਾ ਜਿਹੜਾ ਕਿ ਇਹ ਮਹਿਲ ਹੈ, ਜਿਹਦੇ ਬਾਹਰ ਕਿਸਾਨਾਂ ਵੱਲੋਂ ਜਿਹੜਾ ਕਿ ਧਰਨਾ ਲਗਾਇਆ ਗਿਆ। ਸਣੇ ਟਰੈਕਟਰਾਂ ਸਮੇਤ ਕਿਸਾਨ ਆਏ ਪਏ ਨੇ। ਤਸਵੀਰਾਂ ਵੀ ਦੇਖ ਰਹੇ ਹੋ ਕਿ ਇਸ ਟਾਈਮ ਗੇਟ ਦੇ ਅੱਗੇ ਦੀ ਤਸਵੀਰ ਹੈ, ਜੋ ਜਿਹੜੇ ਕਿਸਾਨ ਹੈ ਸ਼ਹਿਰ ਦੇ ਵਿੱਚ ਟਰੈਕਟਰ ਮਾਰਚ ਕਰ ਰਹੇ ਆ। ਟਰੈਕਟਰ ਮਾਰਚ ਕਰਨ ਤੋਂ ਬਾਅਦ ਉਹਨਾਂ ਨੇ ਪਟਿਆਲਾ ਦੇ ਵਿਖੇ ਮੋਤੀ ਮਹਿਲ, ਜਿੱਥੇ ਕੈਪਟਨ ਅਮਰਿੰਦਰ ਸਿੰਘ ਦੀ ਰਿਹਾਇਸ਼ ਹੈ, ਉਹਦੇ ਘਰ ਦੇ ਬਾਹਰ ਵੀ ਧਰਨਾ ਚੱਲਣਾ ਹੈ। ਤਸਵੀਰਾਂ ਵੀ ਦੇਖ ਰਹੇ ਹੋ ਕਿ ਲੰਬੀ ਤਾਦਾਦ 'ਚ ਟਰੈਕਟਰ ਹੀ ਟਰੈਕਟਰ ਜਿਹੜੇ ਕਿ ਮੋਤੀ ਮਹਿਲ ਦੇ ਆਲੇ ਦੁਆਲੇ ਖੜੇ ਨੇ ਔਰ ਉਸ ਤੇ ਜਿਹੜੇ ਅਹ, ਕਿਸਾਨਾਂ ਵੱਲੋਂ ਅੱਜ ਵੱਖ-ਵੱਖ ਥਾਵਾਂ ਤੇ ਅਹ, ਟਰੈਕਟਰ ਮਾਰਚ ਕੀਤਾ। ਅਸੀਂ ਗੱਲ ਵੀ ਕਰਦੇ ਹਾਂ ਕਿ ਤੁਸੀਂ ਅੱਜ ਅਹ, ਮੋਤੀ ਮਹਿਲ ਦੇ ਅੱਗੇ ਲਾਇਆ, ਪਟਿਆਲੇ 'ਚ ਇਕੱਲਾ ਭਾਜਪਾ ਦਾ, ਹੋਰ ਵੀ ਕਿਧਰੇ?
ਜੇ ਆਪਾਂ ਪਟਿਆਲੇ ਦੀ ਗੱਲ ਕਰਦੇ ਹਾਂ, ਪਟਿਆਲੇ ਦੇ ਜਿਹੜੇ ਭਾਜਪਾ ਦੇ ਲੀਡਰ ਹੋ ਗਏ ਜਾਂ ਕਾਰਪੋਰੇਟ ਸੈਕਟਰ ਦੇ ਮੌਲ, ਟੋਲ ਪਲਾਜ਼ੇ ਜਾਂ ਪੰਪ ਨੇ, ਜਿਵੇਂ ਬਹਾਦਰਗੜ੍ਹ ਰਿਲਾਇੰਸ ਦਾ ਮੌ- ਮੌਲ ਆ, ਉੱਥੇ ਵੀ ਵੱਡੀ ਗਿਣਤੀ ਦੇ ਵਿੱਚ ਬਾਰਾਂ ਤੋਂ ਲੈ ਕੇ ਡੇਢ ਵਜੇ ਤੱਕ ਟਰੈਕਟਰ ਖੜੇ ਖੜੇ ਨੇ। ਦੂਜੇ ਪਾਸੇ ਭਵੇਸ਼ ਅਗਰਵਾਲ ਦਾ ਹੋ ਗਿਆ, ਉਹਦਾ ਅੱਗੇ ਵੀ ਵੱਡੀ ਗਿਣਤੀ 'ਚ ਟਰੈਕਟਰ ਨੇ, ਜਾਂ ਕੈਪਟਨ ਅਮਰਿੰਦਰ ਸਿੰਘ ਦਾ ਪਟਿਆਲਾ ਦੇ ਵਿੱਚ। ਦੇਖੋ, ਜਿਹੜੇ ਇਹ ਬੀਜੇਪੀ ਦੇ ਮੇਨ ਨੁਮਾਇੰਦੇ ਨੇ, ਅਸੀਂ ਇਹਨਾਂ ਨੂੰ ਜਗਾ ਅੱਜ ਜਗਾਉਣ ਆ ਵੀ ਦੇਖੋ, ਤੁਸੀਂ ਪੰਜਾਬ ਦੇ ਵਿੱਚ ਰਹਿਣਾ, ਪੰਜਾਬ ਦੇ ਲੋਕਾਂ ਦਾ ਖਾਣਾ ਪੀਣਾ, ਪੰਜਾਬ ਦੇ ਲੋਕਾਂ ਦਾ ਭਾਈਚਾਰਕ ਸਾਂਝ ਆ, ਪਰ ਗੱਲ ਤੁਸੀਂ ਕਰਦੇ ਆ ਸੈਂਟਰ ਸਰਕਾਰ ਦੀ, ਕਿਉਂਕਿ ਦੋ ਹਜ਼ਾਰ ਸਤਾਰਾਂ ਨੂੰ ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਦਾ ਨਾ ਲੋਕਾਂ ਨਾਲ ਵਾਅਦਾ ਕਰਿਆ ਤਾਂ ਵੀ ਸਮੁੱਚੇ ਪੰਜਾਬ ਦੇ ਲੋਕਾਂ ਦਾ ਕਰਜ਼ਾ ਮਾਫੀ ਬਾਰੇ, ਉਹਦੇ ਕਰਕੇ ਲੋਕਾਂ ਨੂੰ ਲੱਗਾ ਵੀ ਮੁੱਖ ਮੰਤਰੀ ਸਾਡੇ ਨਾਲ ਵਾਅਦਾ ਕਰ ਲਿਆ, ਲੋਕਾਂ ਦੇ ਪਰ ਕਰਜ਼ੇ ਦੀ ਪੰਡ ਭਾਰੀ ਹੁੰਦੀ ਕਿ ਉਹਦੇ ਨਾਲ ਖੁਦਕੁਸ਼ੀਆਂ ਵਧੀਆਂ, ਜਿਹਦਾ ਮੇਨ ਕਾਰਨ ਕੈਪਟਨ ਅਮਰਿੰਦਰ ਸਿੰਘ ਆ। ਉਸ ਟਾਈਮ ਆ ਕਹਿੰਦਾ ਹੁੰਦਾ ਤਾਂ ਵੀ ਸ- ਅਹ ਜਿਹੜਾ ਕਰਜ਼ਾ ਮਾਫੀ ਆ ਉਹ ਸੈਂਟਰ ਸਰਕਾਰ ਕਰ ਸਕਦੀ ਆ। ਅੱਜ ਕੈਪਟਨ ਅਮਰਿੰਦਰ ਸਿੰਘ, ਮਹਾਰਾਣੀ ਪ੍ਰਨੀਤ ਕੌਰ ਬੀਜੇਪੀ ਸਰਕਾਰ ਦੇ ਵਿੱਚ ਮੰਤਰੀ ਨੇ, ਨੁਮਾਇੰਦੇ ਨੇ, ਅੱਜ ਪੰਜਾਬ ਦੇ ਲੋਕਾਂ ਦੀ ਕਿੰਨੀ ਕੁ ਬਾਂਹ ਫੜਦੇ ਨੇ, ਦੇਖਣ ਵਾਲੀ ਗੱਲ ਤਾਂ ਉਹ ਆ। ਉਹਦੇ ਕਰਕੇ ਅੱਜ ਅਸੀਂ ਇਹਨਾਂ ਨੂੰ ਜਗਾਉਣ ਆਏ ਆ ਪਟਿਆਲਾ ਦੇ ਵਿੱਚ।
ਤੋ ਬਿਲਕੁਲ ਕਹਿੰਦੇ ਕਿ ਅਸੀਂ ਕੇਂਦਰ ਨਾਲ ਗੱਲ ਨਹੀਂ ਕਰਦੇ ਕਿਸਾਨਾਂ ਦੇ ਸੰਬੰਧ 'ਚ। ਜਿਹੜੇ ਬੀਜੇਪੀ ਦੇ ਆਗੂ ਹੈ, ਉਹਨਾਂ ਦੇ ਘਰ ਦੇ ਬਾਹਰ ਅਸੀਂ ਜਿਹੜਾ ਕਿ ਧਰਨਾ ਲਗਾਇਆ ਗਿਆ। ਤਸਵੀਰ ਫੇਰ ਇੱਧਰੋਂ ਕੈਮਰਾਮੈਨ ਦਿਖਾਏਗਾ ਕਿ ਲੰਬੀ ਤਾਦਾਦ 'ਚ ਤੁਸੀਂ ਦੇਖੋਗੇ ਟਰੈਕਟਰ ਹੀ ਟਰੈਕਟਰ ਖੜੇ ਨੇ ਔਰ ਇੱਧਰ ਇੱਧਰਲੇ ਪਾਸੇ ਸਾਹਮਣੇ ਬਿਲਕੁਲ ਮੋਤੀ ਮਹਿਲ ਹੈ, ਜਿੱਥੇ ਮਹਾਰਾਣੀ ਪ੍ਰਨੀਤ ਕੌਰ ਔਰ ਕੈਪਟਨ ਅਮਰਿੰਦਰ ਸਿੰਘ, ਜਿਨ੍ਹਾਂ ਦਾ ਇਹ ਆਪਣਾ ਨਿਵਾਸ ਹੈ ਮੋਤੀ ਮਹਿਲ, ਉਹਦੇ ਘਰ ਦੇ ਬਾਹਰ ਅੱਜ ਕਿਸਾਨਾਂ ਵੱਲੋਂ ਧਰਨਾ ਲਗਾਇਆ ਗਿਆ। ਪਟਿਆਲਾ ਤੋਂ ਚਰਨਜੀਤ ਜੋਸ਼ੀ ਦੀ ਰਿਪੋਰਟ। ਜਿੱਥੇ ਕਿਸਾਨਾਂ ਵੱਲੋਂ ਪੂਰਾ ਅੱਜ ਟਰੈਕਟਰ ਮਾਰਚ ਕੀਤੇ ਜਾ ਰਹੇ ਹੈ, ਉੱਥੇ ਹੀ ਭਾਜਪਾ ਦੇ ਸੀਨੀਅਰ ਆਗੂਆਂ ਦੇ ਘਰ ਦੇ ਬਾਹਰ ਵੀ ਧਰਨੇ ਚੱਲ ਰਹੇ ਨੇ। ਤਸਵੀਰ ਹੈਗੀ ਹੈ ਕੈਪਟਨ ਅਮਰਿੰਦਰ ਸਿੰਘ ਦਾ ਮੋਤੀ ਮਹਿਲ ਹੈ ਔਰ ਮਹਾਰਾਣੀ ਪ੍ਰਨੀਤ ਕੌਰ ਦਾ ਜਿਹੜਾ ਕਿ ਇਹ ਮਹਿਲ ਹੈ, ਜਿਹਦੇ ਬਾਹਰ ਕਿਸਾਨਾਂ ਵੱਲੋਂ ਜਿਹੜਾ ਕਿ ਧਰਨਾ ਲਗਾਇਆ ਗਿਆ, ਸਣੇ ਟਰੈਕਟਰਾਂ ਸਮੇਤ ਕਿਸਾਨ ਆਏ ਪਏ ਨੇ। ਤਸਵੀਰਾਂ ਵੀ ਦੇਖ ਰਹੇ ਹੋ ਕਿ ਇਸ ਟਾਈਮ ਗੇਟ ਦੇ ਅੱਗੇ ਦੀ ਤਸਵੀਰ ਹੈ, ਕਿਉਂ ਜਿਹੜੇ ਕਿਸਾਨ ਹੈ ਸ਼ਹਿਰ ਦੇ ਵਿੱਚ ਟਰੈਕਟਰ ਮਾਰਚ ਕਰ ਰਹੇ ਆ। ਟਰੈਕਟਰ ਮਾਰਚ ਕਰਨ ਤੋਂ ਬਾਅਦ ਉਹਨਾਂ ਨੇ ਪਟਿਆਲਾ ਦੇ ਵਿਖੇ ਮੋਤੀ ਮਹਿਲ, ਜਿੱਥੇ ਕੈਪਟਨ ਅਮਰਿੰਦਰ ਸਿੰਘ ਦੀ ਰਿਹਾਇਸ਼ ਹੈ, ਉਹਦੇ ਘਰ ਦੇ ਬਾਹਰ ਵੀ ਧਰਨਾ ਚੱਲਣਾ ਹੈ। ਤਸਵੀਰਾਂ ਵੀ ਦੇਖ ਰਹੇ ਹੋ ਕਿ ਲੰਬੀ ਤਾਦਾਦ 'ਚ ਟਰੈਕਟਰ ਹੀ ਟਰੈਕਟਰ ਜਿਹੜੇ ਕਿ ਮੋਤੀ ਮਹਿਲ ਦੇ ਆਲੇ ਦੁਆਲੇ ਖੜੇ ਨੇ ਔਰ ਉਸ ਤੇ ਜਿਹੜੇ ਕਿਸਾਨਾਂ ਵੱਲੋਂ ਅੱਜ ਵੱਖ-ਵੱਖ ਥਾਵਾਂ ਤੇ ਟਰੈਕਟਰ ਮਾਰਚ ਕੀਤਾ। ਅਸੀਂ ਗੱਲ ਵੀ ਕਰਦੇ ਹਾਂ ਕਿ ਤੁਸੀਂ ਅੱਜ ਮੋਤੀ ਮਹਿਲ ਦੇ ਅੱਗੇ ਲਾਇਆ, ਪਟਿਆਲੇ 'ਚ ਇਕੱਲਾ ਭਾਜਪਾ ਦਾ, ਹੋਰ ਵੀ ਕਿਧਰੇ?
ਜੇ ਆਪਾਂ ਪਟਿਆਲੇ ਦੀ ਗੱਲ ਕਰਦੇ ਹਾਂ, ਪਟਿਆਲੇ ਦੇ ਜਿਹੜੇ ਭਾਜਪਾ ਦੇ ਲੀਡਰ ਹੋ ਗਏ ਜਾਂ ਕਾਰਪੋਰੇਟ ਸੈਕਟਰ ਦੇ ਮੌਲ, ਟੋਲ ਪਲਾਜ਼ੇ ਜਾਂ ਪੰਪ ਨੇ, ਜਿਵੇਂ ਬਹਾਦਰਗੜ੍ਹ ਰਿਲਾਇੰਸ ਦਾ ਮੌਲ ਆ, ਉੱਥੇ ਵੀ ਵੱਡੀ ਗਿਣਤੀ ਦੇ ਵਿੱਚ ਬਾਰਾਂ ਤੋਂ ਲੈ ਕੇ ਡੇਢ ਵਜੇ ਤੱਕ ਟਰੈਕਟਰ ਖੜੇ ਖੜੇ ਨੇ। ਦੂਜੇ ਪਾਸੇ ਭਵੇਸ਼ ਅਗਰਵਾਲ ਦਾ ਹੋ ਗਿਆ, ਉਹਦਾ ਅੱਗੇ ਵੀ ਵੱਡੀ ਗਿਣਤੀ 'ਚ ਟਰੈਕਟਰ ਨੇ, ਜਾਂ ਕੈਪਟਨ ਅਮਰਿੰਦਰ ਸਿੰਘ ਦਾ ਪਟਿਆਲਾ ਦੇ ਵਿੱਚ। ਦੇਖੋ, ਜਿਹੜੇ ਹੈ ਬੀਜੇਪੀ ਦੇ ਮੇਨ ਨੁਮਾਇੰਦੇ ਨੇ, ਅਸੀਂ ਇਹਨਾਂ ਨੂੰ ਜਗਾ ਅੱਜ ਜਗਾਉਣ ਆ ਵੀ ਦੇਖੋ, ਤੁਸੀਂ ਪੰਜਾਬ ਦੇ ਵਿੱਚ ਰਹਿਣਾ, ਪੰਜਾਬ ਦੇ ਲੋਕਾਂ ਦਾ ਖਾਣਾ ਪੀਣਾ, ਪੰਜਾਬ ਦੇ ਲੋਕਾਂ ਦਾ ਭਾਈਚਾਰਕ ਸਾਂਝ ਆ, ਪਰ ਗੱਲ ਤੁਸੀਂ ਕਰਦੇ ਆ ਸੈਂਟਰ ਸਰਕਾਰ ਦੀ, ਕਿਉਂਕਿ ਦੋ ਹਜ਼ਾਰ ਸਤਾਰਾਂ ਨੂੰ ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਦਾ ਨਾ ਲੋਕਾਂ ਨਾਲ ਵਾਅਦਾ ਕਰਿਆ ਤਾਂ ਵੀ ਸਮੁੱਚੇ ਪੰਜਾਬ ਦੇ ਲੋਕਾਂ ਦਾ ਕਰਜ਼ਾ ਮਾਫੀ ਬਾਰੇ, ਉਹਦੇ ਕਰਕੇ ਲੋਕਾਂ ਨੂੰ ਲੱਗਾ ਵੀ ਮੁੱਖ ਮੰਤਰੀ ਸਾਡੇ ਨਾਲ ਵਾਅਦਾ ਕਰ ਲਿਆ, ਲੋਕਾਂ ਦੇ ਉੱਪਰ ਕਰਜ਼ੇ ਦੀ ਪੰਡ ਭਾਰੀ ਹੁੰਦੀ ਕਿ ਉਹਦੇ ਨਾਲ ਖੁਦਕੁਸ਼ੀਆਂ ਵਧੀਆਂ, ਜਿਹਦਾ ਮੇਨ ਕਾਰਨ ਕੈਪਟਨ ਅਮਰਿੰਦਰ ਸਿੰਘ ਆ। ਉਸ ਟਾਈਮ ਆ ਕਹਿੰਦਾ ਹੁੰਦਾ ਤਾਂ ਵੀ ਜਿਹੜਾ ਕਰਜ਼ਾ ਮਾਫੀ ਆ ਉਹ ਸੈਂਟਰ ਸਰਕਾਰ ਕਰ ਸਕਦੀ ਆ। ਅੱਜ ਕੈਪਟਨ ਅਮਰਿੰਦਰ ਸਿੰਘ, ਮਹਾਰਾਣੀ ਪ੍ਰਨੀਤ ਕੌਰ ਬੀਜੇਪੀ ਸਰਕਾਰ ਦੇ ਵਿੱਚ ਮੰਤਰੀ ਨੇ, ਨੁਮਾਇੰਦੇ ਨੇ, ਅੱਜ ਪੰਜਾਬ ਦੇ ਲੋਕਾਂ ਦੀ ਕਿੰਨੀ ਕੁ ਬਾਂਹ ਫੜਦੇ ਨੇ, ਦੇਖਣ ਵਾਲੀ ਗੱਲ ਤਾਂ ਉਹ ਆ। ਉਹਦੇ ਕਰਕੇ ਅੱਜ ਅਸੀਂ ਇਹਨਾਂ ਨੂੰ ਜਗਾਉਣ ਆਏ ਆ ਪਟਿਆਲਾ ਦੇ ਵਿੱਚ।
ਤੋ ਬਿਲਕੁਲ ਕਹਿੰਦੇ ਕਿ ਅਸੀਂ ਕੇਂਦਰ ਨਾਲ ਗੱਲ ਨਹੀਂ ਕਰਦੇ ਕਿਸਾਨਾਂ ਦੇ ਸੰਬੰਧ 'ਚ। ਜਿਹੜੇ ਬੀਜੇਪੀ ਦੇ ਆਗੂ ਹੈ, ਉਹਨਾਂ ਦੇ ਘਰ ਦੇ ਬਾਹਰ ਅਸੀਂ ਜਿਹੜਾ ਕਿ ਧਰਨਾ ਲਗਾਇਆ ਗਿਆ। ਤਸਵੀਰ ਫੇਰ ਇੱਧਰੋਂ ਕੈਮਰਾਮੈਨ ਦਿਖਾਏਗਾ ਕਿ ਲੰਬੀ ਤਾਦਾਦ 'ਚ ਤੁਸੀਂ ਦੇਖੋਗੇ ਟਰੈਕਟਰ ਹੀ ਟਰੈਕਟਰ ਖੜੇ ਨੇ ਔਰ ਇੱਧਰ ਇੱਧਰਲੇ ਪਾਸੇ ਸਾਹਮਣੇ ਬਿਲਕੁਲ ਮੋਤੀ ਮਹਿਲ ਹੈ, ਜਿੱਥੇ ਮਹਾਰਾਣੀ ਪ੍ਰਨੀਤ ਕੌਰ ਔਰ ਕੈਪਟਨ ਅਮਰਿੰਦਰ ਸਿੰਘ ਜਿਨ੍ਹਾਂ ਦਾ ਇਹ ਆਪਣਾ ਨਿਵਾਸ ਹੈ ਮੋਤੀ ਮਹਿਲ, ਉਹਦੇ ਘਰ ਦੇ ਬਾਹਰ ਅੱਜ ਕਿਸਾਨਾਂ ਵੱਲੋਂ ਧਰਨਾ ਲਗਾਇਆ ਗਿਆ। ਪਟਿਆਲਾ ਤੋਂ ਚਰਨਜੀਤ ਜੋਸ਼ੀ ਦੀ ਰਿਪੋਰਟ। ਜਿੱਥੇ ਕਿਸਾਨਾਂ ਵੱਲੋਂ ਪੂਰਾ ਅੱਜ ਟਰੈਕਟਰ ਮਾਰਚ ਕੀਤੇ ਜਾ ਰਹੇ ਹੈ, ਉੱਥੇ ਹੀ ਭਾਜਪਾ ਦੇ ਸੀਨੀਅਰ ਆਗੂਆਂ ਦੇ ਘਰ ਦੇ ਬਾਹਰ ਵੀ ਧਰਨੇ ਚੱਲ ਰਹੇ ਨੇ। ਤਸਵੀਰ ਹੈਗੀ ਹੈ ਕੈਪਟਨ ਅਮਰਿੰਦਰ ਸਿੰਘ ਦਾ ਮੋਤੀ ਮਹਿਲ ਹੈ ਔਰ ਮਹਾਰਾਣੀ ਪ੍ਰਨੀਤ ਕੌਰ ਦਾ ਜਿਹੜਾ ਕਿ ਇਹ ਮਹਿਲ ਹੈ, ਜਿਹਦੇ ਬਾਹਰ ਕਿਸਾਨਾਂ ਵੱਲੋਂ ਜਿਹੜਾ ਕਿ ਧਰਨਾ ਲਗਾਇਆ ਗਿਆ, ਸਣੇ ਟਰੈਕਟਰਾਂ ਸਮੇਤ ਕਿਸਾਨ ਆਏ ਪਏ ਨੇ। ਤਸਵੀਰਾਂ ਵੀ ਦੇਖ ਰਹੇ ਹੋ ਕਿ ਇਸ ਟਾਈਮ ਗੇਟ।